ਮੁਜਰੇ ਖਬਰਨਾਮੇ ਦੇ ਨਾਲ ਜਗਤਾਰ ਦਸਾਂਤ ਸਵਦਾ ਸਵਾਲ ਕਰਦਾ ਏ। ਬੀਤੇ ਦਿਨੀ ਫਰੀਕੋੜਾ ਜ਼ਿਲ੍ਹੇ ਦੇ ਪਿੰਡ ਚੰਦਪਾਣ ਦੇ ਵਿੱਚ ਜੋ ਮਾਮਲਾ ਸਾਹਮਣੇ ਆਇਆ ਸੀ ਉਸ ਨੂੰ ਲੈ ਕੇ ਆਏ ਦੇਣੀ ਕੋਈ ਨਾ ਕੋਈ ਵੀਡੀਓ ਸਾਹਮਣੇ ਆਉਂਦੀ ਰਹਦੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਫਰੀਕੋੜਾ ਪੁਲਿਸ ਵੱਲੋਂ 40 ਦੇ ਕਰੀਬ ਲੋਕਾਂ ਨੂੰ ਗ੍ਰਿਫਟਰ ਕੀਤਾ ਗਿਆ ਹੈ ਤੇ ਉਹਨਾਂ ਨੂੰ ਮਾਨਯੋਗ ਦਰਜਦਾਨ ਦੇ ਵਿੱਚ ਪੇਸ਼ ਵੀ ਕੀਤਾ ਗਿਆ ਸੀ। ਉਸ ਤੋਂ ਬਾਅਦ ਜੋ ਇੱਕ ਵੀਡੀਓ ਵਾਇਰਲ ਹੋਈ ਚ ਇਸ ਵਿੱਚ ਪਿੰਡ ਦੇ ਰਹਿਣ ਵਾਲੇ ਵਿਅਕਤੀ ਵੱਲੋਂ ਫਾਇਰ ਕੀਤਾ ਗਿਆ ਸੀ ਉਸ ਦੇ ਖਿਲਾਫ ਵੀ ਮਾਮਲਾ ਦਰਜ ਕਰ ਦਿੱਤਾ ਗਿਆ ਹੈ। ਜਿੱਥੇ ਚੱਲਦੇ ਹੁਣ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ ਜਿਸ ਰੋਰੋ ਕਿ ਆਪਣੇ ਦੁੱਖ ਰੰਸੇ ਜਾ ਰਹੇ ਨੇ ਕਿਸ ਤਰ੍ਹਾਂ ਉਸ ਸਮੇਂ ਜੋ ਘਟਨਾ ਵਾਪਰੀ ਸੀ ਅਤੇ ਜੋ ਕਾਰਵਾਈ ਕੀਤੀ ਗਈ ਹੈ ਉਹ ਸਹੀ ਹੈ ਜਾਂ ਗਲਤ ਇਸ ਬਾਰੇ ਦੱਸਿਆ ਜਾ ਰਿਹਾ ਹੈ ਸੁਣੋ ਇਸ ਮੌਕੇ ਹੋਰ ਕੀ ਕਿਹਾ ਉਹਨਾਂ ਲੋਕਾਂ ਨੇ ਜਦੋਂ ਇਹ ਸਾਰੇ ਘਟਨਾਕਰਮ ਹੋਇਆ ਸੀ ਸੁਰੇ ਆਉਂਦੇ ਸੀ ਰਾਹ ਤੇ ਚ ਜਦੋਂ ਦਵਾਈ ਲੈ ਕੇ ਤੇ ਉੱਥੇ ਰਾਜੂ ਕੇ ਕਰੇ ਵੜ ਗਏ ਉੱਥੇ ਅੰਦਰੋਂ ਕੱਢ ਲਿਆ ਸਾਨੂੰ ਉਹਨਾਂ ਨੇ ਅੰਦਰੋਂ ਫੜ ਕੇ ਕੁੱਟਿਆ ਉਹਨਾਂ ਨੇ ਬਾਹਲੇ ਜਾਣੇ ਸੀਗੇ ਪਾਸ ਵਾਲੇ ਇੱਕ ਬੁੜੀ ਸੀ ਉਹਨੇ ਮੇਰੇ ਵਾਲ ਫੜ ਲਏ ਪਿੱਛੋਂ ਬਹੁਤ ਜ਼ਿਆਦਾ ਕੁੱਟਿਆ ਮੈ ਸਾਨੂੰ ਤੋਂ ਉਹਨਾਂ ਜਣਿਆਂ ਨੂੰ ਮੇਰੇ ਘਰ ਵਾਲੇ ਨੇ ਤੂੰ ਦੇਖ ਰਿਹਾ ਲਾ ਕਿੱਥੇ ਹੋਂ ਜੇਲ ਚਾਈ ਚੱਕ ਚੱਕ ਤਾਂ ਲੈ ਗਿਆ ਠੀਕ ਘਰ ਦੇ ਵਿੱਚ ਕੌਣ ਸੀ ਕਮਾਉਣ ਵਾਲਾ ਕੋਈ ਨਹੀਂ ਹੋਈ ਅੱਜ ਇਕੱਲਾ ਇਕੱਲਾ ਹੋਈ ਹਾਂਜੀ ਬੱਚੇ ਕਿੰਨੇ ਆ ਤਿੰਨ ਆ ਜੀ ਛੋਟੇ ਬੱਚੇ ਕੱਟ ਦੇ ਕੱਟ ਦੇ ਹੋਰ ਵੀ ਤੇ ਪਿਛੇ ਲੋਕੋ ਨਾਲ ਵੀ ਗੱਲ ਕਰ ਰਹੇ ਸੀ ਮੇਰਾ ਵੇਟ ਆ ਜਾਂਦਾ ਸੀਗਾ ਦੁਕਾਨ ਤੇ ਜਾਂਦਾ ਸੀ ਉਹਨੂੰ ਤੁਰੇ ਜਾਂਦੇ ਨੂੰ ਦੁਕਾਨ ਤੇ ਜਾਂਦੇ ਨੂੰ ਘੜ ਕੇ ਸੱਟੀ ਜਾਂ ਕੁੱਟਿਆ ਬਹੁਤ ਔਰੀ ਕਿੰਨੇ ਬੱਚੇ ਆਦੇ ਹੋਰ ਕੋਈ ਨਹੀਂ ਉਹਦੇ ਘਰੇ ਕਮਾਉਣ ਵਾਲਾ ਹੂੰ ਉਹਨਾਂ ਨੂੰ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਧਰਨੇ 'ਚ ਗਿਆ ਹੀ ਨਹੀਂ ਸੀਗਾ ਉਹਨਾਂ ਨੂੰ ਬੇਕਸੂਰ ਕੁੱਟਿਆ ਜੀ ਤੁਸੀਂ ਘਰੇ ਸੀਗੇ ਅਸੀਂ ਤਾਂ ਘਰੇ ਸੀਗੇ ਜੀ ਤੁਸੀਂ ਪੁਲਸਾਂ ਦੀ ਤੁਹਾਨੂੰ ਨਹੀਂ ਪੁੱਛਲੀ ਕੁੱਟਿਆ ਵੀ ਤੁਸੀਂ ਵੀ ਧਰਨੇ ਵਿੱਚ ਸੀ ਨਾ ਜੀ ਸਾਨੂੰ ਨਹੀਂ ਕੁੱਟਿਆ ਸੀ ਧਰਨੇ ਦੇ ਵਿੱਚ ਹੀ ਨਹੀਂ ਗਏ ਜੀ ਮੁੰਡੇ ਨੂੰ ਘੁੱਟਿਆ ਮੇਰੇ ਨੂੰ ਉਹਨੂੰ ਲੈ ਗਏ ਜਿਹੜੇ ਕੰਮਾਂ ਕਰਤ ਹੁੰਦੇ ਸੀ ਕਿ ਉਹਨਾਂ ਨਾਲ ਤਾਂ ਜਿਨ੍ਹਾਂ ਨੂੰ ਲੜਾਈ ਤੋਂ ਪਹਿਲਾਂ ਹੀ ਚੱਕ ਲਿਆ ਤੇ ਉਹਨਾਂ ਨੂੰ ਵੀ ਜ਼ਿਆਦਾ ਘੁੱਟਿਆ ਉਹ ਵੀ ਬੰਨਾਂ ਨੇ ਪਤਾ ਹੀ ਨਹੀਂਗਾ ਕਿ ਕਿੱਥੇ ਆ ਕਿੱਥੇ ਨਾ ਸਾਡੇ ਘਰੇ ਕੰਮ ਚੱਲੀ ਜਾਂਦਾ ਮਿਸਤਰੀ ਦਾ ਤੁਸੀਂ ਵੇਖ ਸਕਦੇ ਆ ਵੀਰ ਜੀ ਜਾ ਕੇ ਸਾਡੇ ਆਣ ਗਵਾਰਡ ਨੂੰ ਪੁੱਛ ਸਕਦੇ ਹੋ ਮੇਰਾ ਬੰਦਾ ਇੱਕ ਤੜਕੇ ਤੋਂ ਲੈ ਕੇ ਵਿਚਾਰਾ ਇੱਟਾਂ ਛੱਲੀ ਜਾਂਦਾ ਸੀ ਘਰੇ ਘੜੀ ਜਾਂਦਾ ਸੀ ਸ਼ਾਮ ਨੂੰ ਅਸੀਂ ਆਪਦੇ ਘਰੋਂ ਬਾਹਰ ਵੀ ਨਹੀਂ ਨਿਕਲ ਸਕਦੇ ਉਹ ਸ਼ਾਮ ਨੂੰ 5:30 ਜੇ ਲੜਾਈ ਹੋਈ ਜਾਂਦੀ ਆ ਉਹ ਦੁਕਾਨ ਦੇ ਕੋਲ ਉਹਨੂੰ ਗਲਮਾ ਫੜ ਕੇ ਉਹਨੂੰ ਗੱਡੀ ਚ ਵਾ ਲੈ ਜਦ ਮਿਸਤਰੀ ਲੱਗੇ ਸੀ ਘਰੇ ਹਾਂਜੀ ਹਾਂਜੀ ਮਿਸਤਰੀ ਨਹੀਂ ਜੀ ਮਿਸਤਰੀ ਹਟ ਗਏ ਸੀਗੇ ਉਹ ਕੰਮ ਕਰੀ ਜਾਂਦਾ ਸੀ ਘਰੇ ਹਾਂ ਆ ਆਪਦੇ ਘਰ ਦਾ ਹੀ ਕੰਮ ਕਰੀ ਜਾਂਦਾ ਉਹ ਜੀ ਭਾਈ ਜੀ ਮੇਰੇ ਘਰ ਨੂੰ ਦੌਰਾ ਪੈਂਦਾ ਜੀ ਜਸਿੰਦਰ ਸਿੰਘ ਤੇ ਉਹਨੂੰ ਦੌਰਾ ਪੈਂਦਾ ਜੀ ਤੇ ਉਹਦੀ ਇੱਕ ਉਹਦੇ ਬਾਹਾਂ ਚ ਰਾੜ ਪਾਈ ਵੀ ਆ ਤੇ ਉਹ ਰਿਮਾਂਡ ਤੇ ਆ ਜੀ ਤੇ ਉਹਨੇ ਮਾਰਦੇ ਨੇ ਕੁੱਟ ਕੁੱਟ ਕੇ ਤੇ ਉਹ ਹੁਣ ਤਾਂ ਅਸੀਂ ਮੈਂ ਤਾਂ ਹੁਣ ਪਤਾ ਲੱਗਿਆ ਇੱਥੇ ਆਈ ਨੂੰ ਮੈਂ ਤਾਂ ਢਿੱਲੀ ਨਹੀਂ ਸੀ ਰਹਿਣੀ ਮੈਂ ਤਾਂ ਗਠੀਆ ਵਾਲਾ ਮਰੀਜ਼ ਆ ਤੇ ਮੈਂ ਤਾਂ ਘਰੇ ਸੀਗੀ ਤੇ ਮੈਂ ਤਾਂ ਪਤਾ ਨਹੀਂ ਮੈਂ ਤਾਂ ਹੁਣ ਮੱਥੇ ਲੱਗੇ ਬੋਤ ਜੀ ਸਾਡੇ ਇਹਨਾਂ ਨੇ ਕੰਮ ਜਿਓ ਕਰੈਣੀ ਛੱਟਣੇਗੇ ਕੁੱਕੜਾ ਲੈ ਕੇ ਮੇਰਾ ਪਤਾ ਤਾਂ ਗਿਆ ਹੀ ਨਹੀਂ ਜੀ ਮੈਂ ਤਾਂ ਕੰਮ ਤੇ ਪਚਾੜੂ ਪਚਾ ਕਰਦੀ ਬਠਿੰਡੇ ਸੀਗੀ ਮੈਂ ਫੋਨ ਲਾਇਕ ਪਤਾ ਤਾਂ ਜਾ ਹੀ ਨਹੀਂ ਆਹ ਤਾਂ ਨਹੀਂ ਮਾਂ ਮੈਂ ਜਾਣਦਾਰੀ ਜੀ ਜੀ ਬਾਹਲੀ ਲੜਾਈ ਵੱਧ ਗਈ ਮੇਰਾ ਪਤਾ ਜਾ ਵੜਿਆ ਫਿਰ ਜਿੱਦ ਉੱਥੇ ਸਾਰਾ ਹੋ ਗਿਆ ਬਹੁਤ ਸਾਰਾ ਨੇ ਪੁਲਿਸ ਜੀ ਆ ਕੇ ਗਰੀਬ ਸੀ ਗਰੀਬ ਕਿੰਨਾ ਕਿ ਜੀ ਰੋ ਉੱਥੇ ਧਰਨੇ ਤੇ ਬੈੰਦੇ ਪੁਲਸ ਆ ਕੇ ਪਾਸੇ ਵਹਿ ਜਾਂਦੀ ਗਰੀਬ ਕੋਈ ਐਨਾ ਤਾਂ ਨਹੀਂ ਜੀ ਰੋ ਗਰੀਬਾਂ ਤੇ ਆ ਕੇ ਲਾਠੀ ਚਾਰਜ ਕਰਤਾ ਪੁਲਸ ਆਲਿਆ ਨੇ ਗਰੀਬਾਂ ਨੇ ਤਾਂ ਬੜਾ ਡਾਲੇ ਚਲਮਣੇ ਸੀਗੇ ਜੇ ਗੱਪਾ ਗਰੀਬ ਦਿਹਾੜੀ ਇੱਕ ਦਿਨ ਵੈਂਦੇ ਤੇ ਦੋ ਦਿਨ ਵੈਂਦੇ ਬੱਸਾਂ ਦਾ ਨੰਗੀ ਹੀ ਜਾਂਦੀਆਂ ਸੀ ਜੀ ਔਰ ਸੁਣ ਇਹਨਾਂ ਨੇ ਪੈਸੇ ਧੱਕ ਤੇ ਪਹਿਲਾ ਜੀ ਤੜਕੇ ਗੱਲ ਹੋਈ ਜਦੋਂ ਪਹਿਲਾ ਤੜਕੇ ਗੱਲ ਤੜਕੇ ਜਦੋਂ ਗੱਲ ਹੋਈ ਪਹਿਲਾ ਇਹਨਾਂ ਨੇ ਸਰਪੰਚ ਨੂੰ ਧੱਕਾ ਮਾਰਿਆ ਸਾਡੇ ਗਰੀਬ ਬਾਤੇ ਜਵਾਕ ਉੱਤੇ ਡੱਕ ਪਿਓ ਉਹਨਾਂ ਦੇ ਉੱਤੇ ਤੇ ਇਹਨਾਂ ਨੇ ਹੋਣੀ ਉਹਨਾਂ ਨੇ ਜਾ ਕੇ ਧਰਨਾ ਲਾ ਲੈ ਉਹਨਾਂ ਨੇ ਬੋਲੇ ਨੇ ਉਹਨਾਂ ਨੇ ਧਰਨਾ ਲਾ ਲੈ ਕਿੰਨਾ ਕੱਜਰ ਵੈਂਦੇ ਗਰੀਬ ਗਰੀਬਾਂ ਨੂੰ ਤਾਂ ਜਿਉਂ ਹੀ ਕਰਨੀ ਹੁੰਦੀ ਓਹੀ ਖਾਣੀ ਹੁੰਦੀ ਗਰੀਬਾਂ ਨੇ ਕੋਈ ਐ ਤਾਂ ਹੈ ਨਹੀਂ ਜਿਉਂ ਇੱਥੇ ਵੀ ਘਰ ਤੇ ਬਾਰ ਵੀ ਸਾਨੂੰ ਹਿਸਾਬ ਚਾਹੀਦਾ ਜੀ ਉਹਨਾਂ ਦਾ ਵੀ ਕਾਰਵਾਈ ਹੋਣੀ ਚਾਹੀਦੀ ਜਿਹੜੇ ਗੋਲਗਾ ਚਲਾਉਂਦੇ ਮੇਰਾ ਵੀ ਜੀ ਮੁੰਡਾ ਕਾ ਧਰਾ ਚਲੋ ਤਾਂ ਘਾਟਾ ਜੀ ਮੇਰਾ ਵੀ ਮੁੰਡਾ ਹਾਂ ਜੀ ਮੇਰਾ ਇੱਕ ਹੀ ਮੁੰਡਾ ਘਾਟਾ ਕਹਿੰਦੇ ਪੁਲਿਸ ਕਹਿੰਦੇ ਛੱਡ ਦੇ ਉੱਥੇ ਜਾਣਗੇ ਨਹੀਂ ਜੀ ਘਾਟਾ ਹਲੇ ਪੂਰਾ ਹੋਇਆ 18 ਦਾ ਪਰ ਮੇਰਾ ਪੁੱਤ ਜੀ ਮੇਰੇ ਮੁੰਡੇ ਮੇਰਾ ਬੰਦਾ ਘਰੋਂ ਬਾਹਰ ਆ ਤਾਂ ਪਰਦੇਸੀ ਆ ਜੀ ਉਹ ਤਾਂ ਬਾਹਰ ਆ ਗਿਆ ਉਹਦਾ ਭਰਾ ਜੀ ਸਰਪੰਚ ਦਾ ਸਾਹ ਤਾਂ ਕਰਕੇ ਮੇਰੇ ਪੁੱਤ ਨੂੰ ਮੇਰੇ ਮੁੰਡੇ ਨੂੰ ਤਾਂ ਜਾਣ ਕੇ ਵਾਅਦਾ ਕਰਾਇਆ ਮੇਰੇ ਮੁੰਡੇ ਦਾ ਬੰਦਾ ਨਹੀਂ ਸਰ ਤੇ ਮੇਰਾ ਬੱਚਾ ਵੀ ਉੱਥੇ ਹੀ ਹੈ ਹਾਂ ਜੀ ਸਾਰਾ ਸਾਰਾ ਅੰਮਰਤ ਸਿੰਘ ਗੱਲ ਜੀ ਉਹਦਾ ਨਾਮ ਸਾਹਿਬ ਆ ਇਸ ਇਥੇ ਉਹ ਕਹਿੰਦੇ ਜੀ 18 ਸਾਲ ਤੋਂ ਘੱਟ ਬੱਚੇ ਆ ਉਹਨਾਂ ਨੂੰ ਸਾਰਿਆਂ ਨੂੰ ਛੱਡ ਦਿੱਤਾ ਜਾਊਗਾ ਕੋਈ ਉਹਨਾਂ ਤੇ ਕਾਰਵਾਈ ਨਹੀਂ ਹੋਊਗੀ ਨਹੀਂ ਸਰ ਜੀ ਇਹਲੇ ਜਦੋਂ ਪਖਾਇ ਹੀ ਨਹੀਂ ਸਾਨੂੰ ਆਨੇ ਉੱਤੇ ਚੜ ਕੇ ਪੱਪੂ ਵਰਗੇ ਦੇ ਹੱਥੋਂ ਆਪ ਜਾਨਾ ਪਹਿਲਾਂ ਇਹਨਾਂ ਨੇ ਆਪ ਫੁੱਟਾ ਮੁੜ ਕੇ ਪਸੂ ਨੂੰ ਫੜਾਇਆ ਜੀ ਇਹਨਾਂ ਨੇ ਮੇਰੇ ਮੁੰਡਿਆਂ ਤੋਂ ਜਾਣ ਕੇ ਘਟਾਇਆ ਜੀ ਸਜਾਈ ਚ ਤੇ ਸਰ ਜੀ ਇਹ ਗੱਲ ਜ਼ਰੂਰ ਆ ਜੀ ਪੜੇ ਲਿਖੇ ਇਨਸਾਨ ਦੇ ਮਗਰ ਅਸੀਂ ਜ਼ਰੂਰ ਗਏ ਸੀ ਜਦੋਂ ਲੜਾਈ ਹੋ ਗਈ ਜੇ ਅਸੀਂ ਨਾਲ ਦੀ ਨਾਲ ਘਰੇ ਆ ਗਏ ਮੇਰੇ ਘਰਾਂ ਵਾਲਾ ਮੇਰੇ ਮਗਰ ਗਿਆ ਉਹਦੇ ਵੀ ਨਾ ਸਾਟਾ ਵੱਜਗਾ ਹੁਣ ਦੀਪਦੀ ਦੁਕਾਨ ਮורה ਜੀ ਵਿਸਿਆ ਤੇ ਖੜ ਕੇ ਜ਼ਰੂਰ ਖੜਾ ਹੋ ਨਾਲ ਦੀ ਨਾਲ ਪੁਲਸ ਵਾਲੇ ਲੈ ਕੇ ਜੀ ਸਾਨੂੰ ਨਾਲ ਇਨਸਾਫ ਚਾਹੀਦਾ ਜੀ ਜਾਂ ਉਹਦੇ ਤੇ ਨਜਾਇਜ਼ ਪਰਚਾ ਪਾਇਆ ਜੀ ਜਾਂ ਤਾਂ ਉਹਨਾਂ ਤੇ ਵੀ ਪਵੇ ਜੀ ਪੱਪੂ ਗੰਦੂਰ ਤੇ ਵੀ ਪਰਚਾ ਪਵੇ ਜੀ ਬਰੋਬਰ ਤੇ ਨਹੀਂ ਸਾਡੇ ਬੰਦੇ ਉਹਨੂੰ ਛੱਡਿਆ ਜਾਵੇ ਜੀ ਇਹਨਾਂ ਤੇ ਪਰਚਾ ਨਾ ਪਵੇ ਜੀ ਇਹਨਾਂ ਤੋਂ ਵੀ ਛਿੱਤਰ ਮਰ ਅਨਕੇਲਕੇ ਬੱਚਾ ਤੋਂ ਉਥੇ ਥਾਣੇ ਦੇ ਵਿੱਚ ਬਹੁਤ ਜ਼ਿਆਦਾ ਸ਼ਿੱਤਰ ਮਰਵਾਏ ਆ ਹਾਂ ਕਹਿੰਦੇ ਸਰਪੰਚ ਦੇ ਜੁੱਤਨਾ ਲਾਉਂ ਵੀ ਜੀ ਮੇਰੀ ਮੇਰੀ ਛੋਟੀ ਜੀ ਕੁੜੀ ਆ 15 ਦਿਨਾਂ ਦੀ ਕੁੜੀ ਆ ਅਨਕੇ ਖੜੇ ਦੀ ਕਾਰ ਸਾਡੇ ਪਰਦਾ ਲੈਗੇ ਇੱਕ ਮਿੰਟ ਸਰਪੰਚ ਨੂੰ ਕਟਾਉਂਦੇ ਰਹੇ ਹਾਂ ਥਾਣੇ ਦੇ ਵਿੱਚ ਜਵਾਕਾ ਦੋ ਜਵਾਕਾ ਦੇ ਕੋਲੇ ਫੜ ਕੇ ਲੈ ਕੇ ਗਏ ਸੀ ਕਿਰੇ ਸਾਡੇ ਬੱਚਾ ਨੂੰ ਉਹ ਲੋ ਦੀ ਤੂ ਆਏ ਆ ਸਰਪੰਚ ਨੂੰ ਹਾਂ ਸਰਪੰਚ ਦੇ ਮਰਵਾਏ ਆ ਜੀ <nd biết> बहुत ज्यादा है कि यदि करवाई नहीं सरपंच चली गई कि करो आशीष सुनिया इस जवाहर बच्चे दाह दे आई बच्चे दाह दे करे अंदर हो आए बच्चा है, है जी अच्छे ਜੀ ਕੰਨ ਦੱਸ ਰਿਹਾ ਕਿ ਜੋ ਆ ਰਿਹਾ ਆ ਜੀ ਕਿਹੜੇ ਨੇ ਦੱਸੇ ਇਹਨਾਂ ਦੇ ਪਿਆਵਾਂ ਵਰਗੇ ਸੀ ਜਿਨ੍ਹਾਂ ਨੇ ਉਹਨਾਂ ਦੇ ਮੁੰਡਿਆਂ ਤੋਂ ਸਾਡੇ ਮੁੰਡਿਆਂ ਤੋਂ ਇਹਨਾਂ ਦੀ ਉਮਰ ਦੇ ਇਹਨਾਂ ਦੀ ਉਮਰ ਦੇ ਅੰਕਲ ਵਰਗੇ ਦੀ ਉਮਰ ਦੇ ਮੂੰਹ ਤੇ ਲਪੇੜੇ ਮਰਾਏ ਆ ਐਨੀ ਸ਼ਰਮ ਮੰਨੀ ਮਜਾਦਾ ਜੀ ਜੀ ਮੈਂ ਖੂਲੋ ਆਇਆ ਸੀਗਾ ਮੈਂ ਦੁੱਧ ਲੈਣ ਗਿਆ ਸੀਗਾ ਹਾਂਜੀ ਹਾਂਜੀ ਮੈਂ ਮੈਂ ਨਾਲ ਹੀ ਸੀਗਾ ਉਹ ਕਹਿੰਦੇ ਸਾਡੀ ਉਮਰ ਘੱਟ ਸੀਗੇ ਜਿਹੜੇ ਗੱਲ ਦੱਸ ਰਹੇ ਲਖਰਪਾਲ ਤੋਂ ਦੂਜੀ ਦੀ ਗੱਲ ਹੈਗੀ ਹਾਂਜੀ ਹਾਂ ਜੀ ਤੋਂ ਸਰਪੰਚ ਤੋਂ ਵੀ ਮਰਾਏ ਸੀ ਸਰਪੰਚ ਦੇ ਹਾਂਜੀ ਕੰਗਾ ਤੋਂ ਮਰਾਏ ਸੀ ਜਿਹੜੇ ਉੱਥੇ ਬੈਠੀ ਸੀਗੀ ਜਿਹੜੇ ਤੁਹਾਡੇ ਨਾਲ ਵਿੱਚ ਫੜੇ ਸੀ ਉਹਨਾਂ ਨੂੰ ਹਾਂਜੀ ਹਾਂਜੀ ਜੀ ਸਰਪੰਚ ਦੇ ਵੀ ਤੇ ਸਰ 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 ਬੰਦੇ ਸੀਗੇ ਇੰਨੀ ਸਾਡੇ ਬੱਚੇ ਉਹਨਾਂ ਦੇ ਮਾਂ ਪਿਓ ਦੀ ਇੱਜ਼ਤ ਕਰਦੇ ਅਸੀਂ ਵੀ ਉਹਨਾਂ ਦੀ ਇੱਜ਼ਤ ਕਰਦੇ ਆ ਸਾਡੇ ਜਵਾਕਾਂ ਤੋਂ ਪਿਓ ਮਾਂ ਵਰਗੇ ਸੀ ਸਾਡੇ ਉਹ ਜਿਨ੍ਹਾਂ ਨੇ ਸਾਡੇ ਬੱਚਿਆਂ ਤੋਂ ਉਹਨਾਂ ਦੇ ਲੱਪੜ ਮਰਵਾਏ ਇਹ ਸ਼ਰਮ ਦੇ ਨਾਲ ਮੁੰਡੇ ਸਾਡੇ ਇੱਕ ਮੁੰਡਾ ਹੀ ਵਾਵਾ ਕੱਦਦਾ ਸੀਗਾ ਉਥੇ ਸਾਡੇ ਨਾਲ ਹੀ ਸੀਗਾ ਉਹ ਜੀ ਚਪੇੜੇ ਉਹ ਤੋਂ ਵੀ ਮਰਾਈ ਸਾਡੇ ਸਾਰਿਆਂ ਦੇ ਜਵਾਕਾਂ ਦੇ ਬਸ ਜੀ ਮੈਂ ਆਪਣੇ ਜਿਹੜੇ ਕੰਮ ਤੋਂ ਆਈ ਸੀ ਉਹ ਤਾਂ ਪਛਾਕੇ ਵੀਰ ਜੀ ਮੇਰੇ ਘਰ ਆਣਾ ਹੈਗਾ ਮੈਂਬਰ ਉਹਨਾਂ ਨੇ ਜਮਾ ਕਰੋ ਹੀ ਚੱਕ ਕੇ ਲੈ ਕੇ ਆ ਬੋਲ ਬੋਲ ਹੋਵੇ ਵੀ ਜੀ ਮੇਰੇ ਸਾਥ ਦਾ ਮੈਂਬਰ ਆ ਉਹਨੂੰ ਘਰੋਂ ਆ ਕੇ ਚੱਕ ਕੇ ਲੈ ਗਏ ਉਹ ਬੱਕਰਾਂ ਦੇ ਕਿਹਾ ਸੀ ਉਹਨੇ ਪੰਚਾਇਤ ਮੈਂਬਰ ਦੇ ਕਾਰਨ ਧਰਨ ਦੇ 2 ਮਿੰਟ ਗਿਆ ਇੱਕ ਵੀਡੀਓ ਚ ਆ ਰਿਹਾ ਉਹ ਹਰੇ ਕੋਸੇ ਵੀਰ ਕੋਚ ਨਹੀਂ ਆ ਰਹਾ ਉਹਨੂੰ ਘਰੋ ਬੈਠੇ ਚੱਕ ਕੇ ਲੈ ਕੇ ਨਾ ਸਾਨੂੰ ਤਾਂ ਨਾ ਸਾਡਾ ਸਾਰਾ ਘਰ ਫਰੋਲ ਕੇ ਗਈ ਆ ਪੁਲਿਸ ਨਾਲ ਪੱਪੂ ਵਰਗੇ ਨਾਲ ਸੀਗੇ ਨਾਲ ਕਮਦੂਰ ਮੈਂਬਰ ਹੋ ਸਾਰੇ ਪੱਪੂ ਹੋਰੀ ਸਾਰੇ ਨਾਲ ਜਿਗੇ ਸਾਰੇ ਹੋ ਸਾਡਾ ਘਰ ਪਰੋਲ ਕੇ ਗਏ ਘਰਾ ਘਰਾ ਹੋ ਸਾਡਾ ਘਰ ਪਰੋਲ ਕੇ ਗਏ ਮੇਰੇ ਜਵਾਕਾਂ ਨੂੰ ਵੀ ਡਰਾ ਕੇ ਗਏ ਮੈਨੂੰ ਆਦੇ ਜੇ ਤੂੰ ਬੋਲੀ ਤੂੰ ਬੋਲੀ ਤੇਰੇ ਜਵਾਕ ਤੈਨੂੰ ਨਾਲ ਅਸੀਂ ਚੱਕ ਕੇ ਲੈ ਜਾਗੇ ਵੀ ਤੂੰ ਪਾਸੇ ਹੋ ਜਾਂ ਨਾਲੇ ਮੇਰੇ ਨਾਲੇ ਮੇਰੇ ਘਰ ਵਾਲੇ ਨੇ ਆਖਿਆ ਵੀ ਮੈਂ ਮੈਂਬਰ ਆ ਵੀ ਅਸੀਂ